ਦੋਸਤੋ ਇਨਸਾਨ ਬਹੁਤ ਸੈਲਫਿਸ਼ ਹੈ ਉਹ ਜਦੋਂ ਆਪਣਾ ਮਤਲਬ ਕਿਸੇ ਤੋਂ ਕੱਢ ਲੈਂਦਾ ਆ ਚਾਹੇ ਉਹ ਕੋਈ ਵਸਤੂ ਹੋਵੇ ਚਾਹੇ ਉਹ ਜਾਨਵਰ ਹੋਵੇ ਜਾਂ ਇਨਸਾਨ ਹੋਵੇ ਤੇ ਉਸ ਤੋਂ ਉਸ ਨੂੰ ਪਿੱਛਾ ਛੁਡਾਣਾ ਜਿਹੜਾ ਉਹ ਇੰਨਾ ਆਸਾਨ ਫਿਰ ਹੋ ਜਾਂਦਾ ਫਿਰ ਉਹ ਕੋਈ ਨਾ ਕੋਈ ਬਹਾਨਾ ਲੱਭ ਲੈਂਦਾ ਜਿਨ੍ਹਾਂ ਬੰਦਿਆਂ ਨੇ ਰਾਜਕਪੂਰ ਸਾਹਿਬ ਦੀ ਫਿਲਮ ਮੇਰਾ ਨਾਮ ਜੋਕਰ ਦੇਖੀ ਹੈ ਉਹ ਇਸ ਫਿਲਮ ਦੇ ਵਿੱਚ ਇੱਕ ਸੀਕੁਐਂਸ ਹੈ ਕਿ ਜਦੋਂ ਰਾਜਕਪੂਰ ਸਾਹਿਬ ਸੜਕ ਤੇ ਭਟਕਦੇ ਫਿਰਦੇ ਹਨ ਕੋਈ ਉਹਨਾਂ ਦੇ ਕੋਲ ਕੋਈ ਕੰਮਕਾਰ ਨਹੀਂ ਹੁੰਦਾ ਤੇ ਉਸ ਵਕਤ ਉਹਨਾਂ ਨੂੰ ਇੱਕ ਕੁੱਤਾ ਮਿਲਦਾ ਹੈ। ਕੁੱਤੇ ਦੇ ਨਾਲ ਇੱਕ ਲੜਕੀ ਵੀ ਮਿਲਦੀ ਹੈ ਤੇ ਉਹ ਤਿੰਨੋਂ ਮਿਲ ਕੇ ਸੜਕ ਦੇ ਉੱਤੇ ਤਮਾਸ਼ਾ ਖੇਲ ਖੇਲਦੇ ਆ ਤੇ ਉਸ ਨਾਲ ਆਪਣਾ ਜੀਵਨ ਉਹ ਚਲਾਉਣਾ ਸ਼ੁਰੂ ਕਰ ਦਿੰਦਾ ਹੈ। ਅਚਾਨਕ ਉਹਨਾਂ ਨੂੰ ਇੱਕ ਨਾਟਕ ਕੰਪਨੀ 'ਚ ਕੰਮ ਮਿਲ ਜਾਂਦੀ ਤੇ ਕੁੱਤੇ ਦੀ ਜ਼ਰੂਰਤ ਨਹੀਂ ਹੁੰਦੀ ਤੇ ਫਿਰ ਉਹ ਕੁੱਤੇ ਨੂੰ ਛੱਡ ਕੇ ਉਹ ਨਾਟਕ ਕੰਪਨੀ ਨਾਲ ਪੂਰੇ ਦੇਸ਼ ਦੇ ਪਰਮੰਤਰ ਨਿਕਲ ਜਾਂਦੇ ਆ। ਐਨੇ ਮਸ਼ਹੂਰ ਹੋ ਜਾਂਦੇ ਆ ਤੇ ਅਚਾਨਕ ਇੱਕ ਫਿਲਮ ਦਾ ਜਿਹੜਾ ਆ ਉਹ ਪ੍ਰੋਡਿਊਸਰ ਬਹੁਤ ਮਸ਼ਹੂਰ ਹੁੰਦਾ ਆ ਕਲਾਕਾਰ ਉਹ ਉਹਨਾਂ ਨੂੰ ਉੱਥੇ ਜਦੋਂ ਦੇਖਣ ਆਂਦਾ ਸ਼ੋਅ ਤੇ ਉਹ ਜਿਹੜੀ ਲੜਕੀ ਨੂੰ ਉਹ ਜਿਹੜਾ ਫਿਲਮ 'ਚ ਕੰਮ ਮਿਲ ਜਾਂਦਾ ਆ ਇਸ ਕਰਕੇ ਉਹ ਡਰਾਮਾ ਕੰਪਨੀ ਛੱਡ ਕੇ ਉੱਥੋਂ ਅੱਗੇ ਚਲੇ ਜਾਂਦੇ ਆ। ਉਹ ਡਰਾਮਾ ਕੰਪਨੀ ਵਾਲਾ ਉਹਨਾਂ ਨੂੰ ਕਹਿੰਦਾ ਭਾਈ ਮੈਂ ਅੱਗੇ ਸ਼ੋਅ ਬੁੱਕ ਕੀਤੇ ਉਹ ਕਹਿੰਦਾ ਜਦੋਂ ਫਿਲਮ 'ਚ ਕੰਮ ਮਿਲਦਾ ਆ ਫਿਰ ਡਰਾਮਾ ਕੰਪਨੀ ਦੀ ਕੀ ਜ਼ਰੂਰਤ ਹੈ ਉਹ ਜਦੋਂ ਮਦਰਾਸ ਤੋਂ ਬੰਬੇ ਆ ਰਹੇ ਆ ਫਿਲਮ ਬਣਾਉਣ ਦੇ ਲਈ ਤੇ ਹਵਾਈ ਜਹਾਜ਼ ਦੇ ਵਿੱਚ ਬੈਠੇ ਹੋਏ ਆ ਉਹ ਤਿੰਨ ਬੰਦੇ ਬੈਠੇ ਆ ਉਹਨਾਂ ਦੇ ਵਿੱਚ ਜਿਹੜੀ ਲੜਕੀ ਹੈ ਉਹ ਬਹੁਤ ਐਕਸਾਈਟਡ ਆ ਕਿ ਉਸ ਨੂੰ ਫਿਲਮ 'ਚ ਕੰਮ ਮਿਲ ਗਿਆ ਤੇ ਉਸ ਦੇ ਹੱਥ ਵਿੱਚ ਜਿਹੜਾ ਮੈਗਜ਼ੀਨ ਪੜ੍ਹਿਆ ਆ ਤੂੰ ਮੈਗਜ਼ੀਨ ਦਾ ਨਾਮ ਹੈਗਾ ਟਾਈਮ ਉਹ ਵਕਤ ਦੇ ਨਾਲ ਬਦਲਦੀ ਜਾਂਦੀ ਤੇ ਜਿਹੜਾ ਉਹ ਫਿਲਮਕਾਰ ਹੈ ਪ੍ਰੋਡਿਊਸਰ ਹੈ ਐਕਟਰ ਹੈ ਉਸਦੇ ਹੱਥ ਦੇ ਵਿੱਚ ਜਿਹੜਾ ਮੈਗਜ਼ੀਨ ਫੜਿਆ ਹੈਗਾ ਉਹ ਫੜਿਆ ਆ ਫੋਰਚੂਨ ਉਹ ਫੋਰਚੂਨ ਦੇ ਬਾਰੇ ਪੜ੍ਹ ਰਿਹਾ ਤੇ ਜਿਹੜਾ ਰਾਜਕਪੂਰ ਸਾਹਿ ਬੈਠੇ ਹੈਗੇ ਆ ਉਹਨਾਂ ਦੇ ਵਿੱਚ ਜੋ ਪਿਸਰੇ ਦੋਨਾਂ ਦੇ ਵਿੱਚ ਬਿਕੋਜ਼ ਉਹ ਇਸ ਚੀਜ਼ ਨੂੰ ਪਸੰਦ ਨਹੀਂ ਕਰ ਰਹੇ ਸੀ ਕਿ ਜੇ ਕੁੱਤਾ ਉਹ ਸੰਰਾਉ ਨੇ ਸਾਹ ਦਿੱਤਾ ਮਗਰ ਅੱਜ ਅਗਰ ਡਰਾਮਾ ਕੰਪਨੀ ਚ ਮਿਲਦਾ ਕੰਮ ਤੇ ਕੁੱਤੇ ਨੂੰ ਛੱਡਦੀ ਏ ਤੇ ਹੁਣ ਫਿਲਮ ਚ ਮਿਲਦਾ ਆ ਤੇ ਡਰਾਮਾ ਕੰਪਨੀ ਨੂੰ ਛੱਡਦੀ ਏ ਤੇ ਉਹ ਹੱਥ ਵਿੱਚ ਜਿਹੜਾ ਮੈਗਜ਼ੀਨ ਫੜ ਕੇ ਬੈਠਾ ਆ ਉਸ ਦਾ ਨਾਮ ਸੀ ਲਾਈਫ ਕਦੇ ਕਦੇ ਸਾਡੀਆਂ ਫਿਲਮਾਂ ਦੇ ਵਿੱਚ ਬਹੁਤ ਬਿਊਟੀਫੁਲ ਲੈਸਨ ਸਾਨੂੰ ਮਿਲਦੇ ਆ ਜਿਹੜੇ ਕਿ ਅਸੀਂ ਉਹਨਾਂ ਨੂੰ ਇੱਕ ਬਾਈਪਾਸ ਕਿਸੇ ਤਰ੍ਹਾਂ ਕਰ ਦਿੰਨੇ ਆ ਅਗਰ ਉਹਨਾਂ ਨੂੰ ਦੇਖੀਏ ਉਹਨਾਂ ਦੇ ਵਿੱਚ ਬਹੁਤ ਬਿਊਟੀਫੁਲ ਜਿਹੜੇ ਆਹ ਲੈਸਨ ਹੁੰਦੇ ਆ ਜਿਹੜੇ ਇਹ ਐਨੇ ਪਿਆਰੇ ਫਿਲਮਕਾਰ ਹੈ ਇਹਨਾਂ ਦੀਆਂ ਫਿਲਮਾਂ ਜਿਹੜੀਆਂ ਅਗਰ ਤੁਸੀਂ ਧਿਆਨ ਨਾਲ ਦੇਖੋ ਇਹਨਾਂ ਦੇ ਵਿੱਚ ਬਹੁਤ ਬਿਊਟੀਫੁੱਲ ਸੰਦੇਸ਼ ਹੁੰਦੇ ਆ ਸੋ ਇਸ ਕਰਕੇ ਆਪਣਾ ਮਤਲਬ ਕੱਢ ਕੇ ਦੂਜਿਆਂ ਨੂੰ ਫਿਰ ਸਿੱਟਣਾ ਨਹੀਂ ਚਾਹੀਦਾ ਧੰਨਵਾਦ